ਦੋ ਘੰਟਿਆਂ ਦੀ ਫਿਲਮ ਤੋਂ ਵੱਧ ਅਸਰ ਬੱਚਿਆਂ ਦੇ ਦਿਮਾਗ ਤੇ ਪਾਉਂਦੀਆਂ ਨੇ ਤੀਹ ਸੈਕਿੰਡ ਦੀਆਂ ਰੀਲਾਂ। ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ Live Punjabi TV ਤੇ ਅੱਜ ਇੱਕ ਖਾਸ ਅ, ਮੁੱਦੇ ਦੇ ਉੱਤੇ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਲਗਾਤਾਰ ਦੇਖਿਆ ਜਾ ਰਿਹਾ ਕਿ ਅੱਜ ਦੇ ਸਮੇਂ ਦੇ ਵਿੱਚ ਬੱਚਿਆਂ ਦਾ ਜਿਹੜਾ ਸਭ ਤੋਂ ਵੱਧ ਮਨ ਆ ਮੋਬਾਈਲ ਫੋਨਾਂ ਦੇ ਨਾਲ ਜੁੜਿਆ ਹੋਇਆ। ਪਰ ਮੋਬਾਈਲ ਫੋਨਾਂ ਦਾ ਅਸਰ ਬੱਚਿਆਂ ਦੇ ਮਾਨਸਿਕ ਤੌਰ ਦੇ ਉੱਤੇ, ਸਰੀਰਕ ਤੌਰ ਦੇ ਉੱਤੇ ਕਿਸ ਤਰੀਕੇ ਦਾ ਅਸਰ ਪੈ ਰਿਹਾ, ਤੁਹਾਨੂੰ ਅਸੀਂ ਇਸ ਖਬਰ ਦੇ ਜ਼ਰੀਏ ਸਮਝਾਉਂਦੇ ਹਾਂ ਕਿ ਦੋ ਘੰਟੇ ਦੀ ਲਗਾਤਾਰ ਫਿਲਮ ਦੇਖਣ ਦਾ ਕਿੰਨਾ ਕੁ ਅਸਰ ਪੈਂਦਾ ਹੈ ਤੇ ਤੀਹ ਸੈਕਿੰਡਾਂ ਦੀ ਜਿਹੜੀਆਂ ਰੀਲਾਂ ਨੇ, ਬੱਚੇ ਅਕਸਰ ਹੀ ਜ਼ਿਆਦਾਤਰ ਇਹੀ ਦੇਖਦੇ ਨੇ, ਪਰ ਇਹਨਾਂ ਦਾ ਦਿਮਾਗ ਦੇ ਉੱਤੇ ਕਿੰਨਾ ਕੁ ਅਸਰ ਪੈ ਰਿਹਾ, ਆਓ ਤੁਹਾਨੂੰ ਦੱਸਦੇ ਹਾਂ। ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਮਾਪੇ ਆਪਣੇ ਬੱਚਿਆਂ ਵੱਲ ਖਾਸ ਧਿਆਨ ਜ਼ਰੂਰ ਰੱਖਣ। ਸੋ ਆਓ ਤੁਹਾਨੂੰ ਮੋਬਾਈਲ ਫੋਨ ਦੀ ਵਰਤੋਂ ਬੱਚਿਆਂ ਤੇ ਕਿਵੇਂ ਅਸਰ ਪਾਉਂਦੀ ਹੈ, ਵਿਸਥਾਰ ਨਾਲ ਸਮਝਾਉਂਦੇ ਹਾਂ। ਛੋਟੀਆਂ ਵੀਡੀਓਜ਼ ਜਾਂ ਸ਼ਾਰਟਸ ਨੂੰ ਖਾਸ ਤੌਰ ਤੇ ਇਸ ਤਰ੍ਹਾਂ ਬਣਾਇਆ ਜਾਂਦਾ ਹੈ ਕਿ ਉਹ ਤੁਰੰਤ ਤੁਹਾਡਾ ਧਿਆਨ ਖਿੱਚ ਲੈਂਦੀਆਂ ਨੇ। ਇਹਨਾਂ ਵਿੱਚ ਤੇਜ਼ੀ ਨਾਲ ਬਦਲਦੇ ਦ੍ਰਿਸ਼, ਉੱਚੀਆਂ ਆਵਾਜ਼ਾਂ, ਹਰ ਪਲ ਕੁਝ ਨਵਾਂ ਹੁੰਦਾ। ਬੱਚਿਆਂ ਦਾ ਦਿਮਾਗ ਅਤੇ ਵਿਕਾਸ ਦੇ ਪੜਾਅ ਦੇ ਵਿੱਚ ਹੁੰਦਾ, ਜਿੱਥੇ ਉਹ ਫੋਕਸ ਅਤੇ ਸਮੇਂ ਨਿਰੰਤਰ ਸਿੱਖ ਰਹੇ ਹੁੰਦੇ ਨੇ। ਅਜਿਹੀ ਸਥਿਤੀ ਦੇ ਵਿੱਚ ਇਸ ਤਰ੍ਹਾਂ ਦੀ ਤੇਜ਼ ਉਤੇਜਨਾ ਉਹਨਾਂ ਦੇ ਦਿਮਾਗ ਤੇ ਭਾਰੀ ਪੈ ਜਾਂਦੀ ਹੈ ਤੇ ਹਰ ਛੋਟੀ ਕਲਿੱਪ ਉਹਨਾਂ ਨੂੰ ਬਿਨਾਂ ਕਿਸੇ ਮਿਹਨਤ ਦੇ ਤੁਰੰਤ ਮਜ਼ਾ ਦਿੰਦੀ ਹੈ, ਜਿਸ ਕਰਕੇ ਬੱਚਿਆਂ ਦੇ ਵਿੱਚ ਸਭ ਤੋਂ ਵੱਧ ਉਤਸ਼ਾਹ ਹੁੰਦਾ ਛੋਟੀਆਂ ਕਲਿੱਪਸ ਨੂੰ ਦੇਖਣਾ, ਕਿਉਂਕਿ ਬੱਚੇ ਇੱਕ ਕਲਿੱਪ ਦੇਖ ਕੇ ਨਾਲ ਦੀ ਨਾਲ ਅਗਲੇ ਸਕਰੋਲ ਕਰਦੇ ਨੇ, ਜਿਸ ਕਰਕੇ ਬੱਚਿਆਂ ਦਾ ਹੋਰ ਵੱਧ ਵੀਡੀਓਜ਼ ਦੇਖਣ ਦੇ ਵਿੱਚ ਦਿਲਚਸਪੀ ਜਿਹੜੀ ਕਿ ਵੱਧ ਜਾਂਦੀ ਹੈ। ਇਹ ਉਹਨਾਂ ਦੇ ਦਿਮਾਗ ਨੂੰ ਬਿਨਾਂ ਮਿਹਨਤ ਅਤੇ ਤੁਰੰਤ ਇਨਾਮ ਪਾਉਣ ਦੀ ਆਦਤ ਪਾ ਦਿੰਦਾ। ਜਿੱਥੇ ਇੱਕ ਪਾਸੇ ਪੰਦਰਾਂ ਸੈਕਿੰਡ ਦੀ ਵੀਡੀਓ ਸਿਰਫ ਧਿਆਨ ਭਟਕਾਉਂਦੀ ਹੈ, ਉੱਥੇ ਦੋ ਘੰਟੇ ਦੀ ਫਿਲਮ ਇੱਕ ਪੂਰੀ ਕਹਾਣੀ ਦੱਸਦੀ ਹੈ, ਕਿਉਂਕਿ ਦੋ ਘੰਟੇ ਦੇ ਸਮੇਂ ਦੇ ਵਿੱਚ ਬੱਚਿਆਂ ਨੂੰ ਧੀਰਜ ਰੱਖਣਾ ਅਤੇ ਲੰਮੇ ਸਮੇਂ ਤੱਕ ਧਿਆਨ ਕੇਂਦਰਿਤ ਕਰਨਾ ਸਿਖਾਉਂਦੀਆਂ ਨੇ। ਪਰ ਛੋਟੀਆਂ ਰੀਲਾਂ ਇੱਕੋ ਦਮ ਹਰ ਇੱਕ ਚੀਜ਼ ਨੂੰ ਪਾਉਣ ਦੀ ਉਤੇਜਨਾ ਜ਼ਿਆਦਾ ਮਹਿਸੂਸ ਕਰਵਾਉਂਦੀਆਂ ਨੇ। ਵੱਡੀ ਫਿਲਮ ਦੇਖਣ ਦੇ ਨਾਲ ਉਹਨਾਂ ਦੀਆਂ ਗਤੀਵਿਧੀਆਂ ਨੂੰ ਦੇਖਦੇ ਨੇ, ਭਾਵਨਾਵਾਂ ਨੂੰ ਮਹਿਸੂਸ ਕਰਦੇ ਨੇ। ਫਿਲਮ ਦੇਖਣ ਦੌਰਾਨ ਬੱਚੇ ਇੱਕ ਕਹਾਣੀ ਨਾਲ ਜੁੜੇ ਰਹਿੰਦੇ ਨੇ ਅਤੇ ਉਹਨਾਂ 'ਚ ਇੰਟਰਸਟ ਬਣਦਾ ਕਿ ਅੱਗੇ ਆਖਰ ਇਸ ਕਹਾਣੀ ਦੇ ਵਿੱਚ ਕੀ ਹੋਵੇਗਾ ਤੇ ਕਿਵੇਂ ਹੋਵੇਗਾ। ਇਹ ਚੀਜ਼ਾਂ ਜਿਹੜੇ ਕਿ ਬੱਚਿਆਂ ਨੂੰ ਕਾਫੀ ਧੀਰਜ ਰੱਖਣਾ ਸਿਖਾਉਂਦੀਆਂ ਨੇ। ਪਰ ਛੋਟੀਆਂ ਵੀਡੀਓ ਦੇ ਵਿੱਚ ਬੱਚਿਆਂ ਦਾ ਧੀਰਜ ਰੱਖਣਾ ਬਿਲਕੁਲ ਖਤਮ ਹੋ ਜਾਂਦਾ ਤੇ ਬੱਚਾ ਇੱਕ ਤੋਂ ਬਾਅਦ ਇੱਕ ਵੀਡੀਓ ਤੇ ਕਲਿੱਕ ਕਰਦਾ। ਉਹ ਬਸ ਇੱਕ ਤੋਂ ਬਾਅਦ ਇੱਕ ਲਗਾਤਾਰ ਸਕਰੋਲ ਹੁੰਦੀਆਂ ਰਹਿੰਦੀਆਂ ਨੇ, ਜਿਨ੍ਹਾਂ ਦਾ ਕੋਈ ਅੰਤ ਨਹੀਂ ਹੁੰਦਾ। ਛੋਟੀਆਂ ਵੀਡੀਓਜ਼ ਦੀ ਇਹ ਲਤ ਅਸਲੀ ਦੁਨੀਆ ਦੇ ਕੰਮਾਂ ਨੂੰ ਪ੍ਰਭਾਵਿਤ ਕਰਨ ਲੱਗ ਜਾਂਦੀ ਹੈ। ਜਦੋਂ ਬੱਚੇ ਨੂੰ ਤੁਰੰਤ ਮਨੋਰੰਜਨ ਦੀ ਆਦਤ ਹੋ ਜਾਂਦੀ ਹੈ, ਤਾਂ ਉਹਨਾਂ ਨੂੰ ਕਿਤਾਬਾਂ ਪੜ੍ਹਨਾ, ਹੋਮਵਰਕ ਕਰਨਾ ਜਾਂ ਇੱਥੋਂ ਤੱਕ ਕਿ ਆਮ ਗੱਲਬਾਤ ਕਰਨਾ ਵੀ ਉਹਨਾਂ ਨੂੰ ਚੰਗਾ ਨਹੀਂ ਲੱਗਦਾ। ਅਜਿਹਾ ਇਸ ਲਈ ਹੁੰਦਾ ਕਿਉਂਕਿ ਇਹਨਾਂ ਕੰਮਾਂ ਦੇ ਵਿੱਚ ਸ਼ਾਰਟ ਵੀਡੀਓਜ਼ ਤੇਜ਼ ਰਫ਼ਤਾਰ ਅਤੇ ਤੁਰੰਤ ਮਜ਼ਾ ਨਹੀਂ ਮਿਲਦਾ ਵੱਡੀਆਂ ਫਿਲਮਾਂ ਦੇ ਵਿੱਚ, ਇਸ ਕਰਕੇ ਬੱਚੇ ਛੋਟੀਆਂ ਫਿਲਮਾਂ ਦੇ ਵੱਲ ਜ਼ਿਆਦਾ ਉਤੇਜਨਾ ਮਹਿਸੂਸ ਕਰਦੇ ਨੇ। ਸਮੇਂ ਤੱਕ ਬਹੁਤ ਛੋਟੀਆਂ ਵੀਡੀਓਜ਼ ਦੇਖਣ ਨਾਲ ਬੱਚਿਆਂ ਦਾ ਅਟੈਂਸ਼ਨ ਸਪੈਨ, ਧਿਆਨ ਲਗਾਉਣ ਦੀ ਸਮਰੱਥਾ ਘੱਟ ਸਕਦਾ ਤੇ ਉਹ ਜ਼ਿਆਦਾਤਰ ਗੁੱਸੇਖੋਰ ਹੋ ਜਾਂਦੇ ਨੇ। ਅੱਜ ਕੱਲ੍ਹ ਦੇ ਛੋਟੇ ਛੋਟੇ ਬੱਚਿਆਂ ਦੇ ਵਿੱਚ ਇੰਨਾ ਕੁ ਜ਼ਿਆਦਾ ਗੁੱਸਾ, ਇੰਨੇ ਜ਼ਿਆਦਾ ਚਿੜਚਿੜਾਪਨ ਉਹਨਾਂ ਦੇ ਵਿੱਚ ਹੋ ਰਿਹਾ, ਇਹ ਸਭ ਕੀ ਕਾਰਨ ਆ? ਮੋਬਾਇਲ ਫੋਨ ਦੀ ਵਰਤੋਂ। ਮਾਪੇ ਆਪਣੇ ਬੱਚਿਆਂ ਵੱਲ ਧਿਆਨ ਨਹੀਂ ਦਿੰਦੇ, ਫੋਨ ਫੜਾ ਦਿੰਦੇ ਨੇ, ਪਰ ਬੱਚੇ ਫੋਨ ਦੇ ਉੱਤੇ ਕਿਹੜੀਆਂ ਚੀਜ਼ਾਂ ਨੂੰ ਇੰਟਰਸਟ ਨਾਲ ਦੇਖ ਰਹੇ ਨੇ ਤੇ ਬੱਚਿਆਂ ਦੇ ਮਾਨਸਿਕ ਦੇ ਉੱਤੇ ਇਸ ਦਾ ਕੀ ਅਸਰ ਪੈ ਰਿਹਾ, ਇਸ ਗੱਲ ਤੋਂ ਅਣਜਾਣ ਹੁੰਦੇ ਨੇ ਮਾਪੇ। ਇਸ ਕਰਕੇ ਬੱਚਿਆਂ ਦੇ ਵੱਲ ਖਾਸ ਧਿਆਨ ਦੇਣ ਦੀ ਜ਼ਰੂਰਤ ਹੈ ਮਾਪਿਆਂ ਨੂੰ, ਕਿਉਂਕਿ ਇਸ ਦਾ ਅਸਰ ਬੱਚਿਆਂ ਦੇ ਸਰੀਰਕ ਦੇ ਉੱਤੇ ਬੇਹੱਦ ਜ਼ਿਆਦਾ ਪੈ ਰਿਹਾ। ਮਾਨਸਿਕ ਤੌਰ ਤੇ ਬੱਚੇ ਜਿਹੜੇ ਕਿ ਖਰਾਬ ਹੁੰਦੇ ਨਜ਼ਰ ਆ ਰਹੇ ਨੇ ਤੇ ਬੱਚਿਆਂ ਦੇ ਵਿੱਚ ਚਿੜਚਿੜਾਪਨ, ਗੁੱਸਾਪਨ ਵੀ ਬਹੁਤ ਜ਼ਿਆਦਾ ਵਾਧਾ ਨਜ਼ਰ ਆ ਰਿਹਾ ਹੈ, ਕਿਉਂਕਿ ਸਭ ਤੋਂ ਵੱਡੀ ਸਮੱਸਿਆ ਇਹ ਹੈ ਕਿ ਬੱਚੇ ਬੋਰ ਹੋਣਾ ਬਰਦਾਸ਼ਤ ਕਰਨਾ ਭੁੱਲ ਜਾਂਦੇ ਨੇ, ਜਦ ਕਿ ਸੱਚਾਈ ਇਹ ਹੈ ਕਿ ਬੋਰ ਹੋਣਾ ਹੀ ਉਹ ਸਮਾਂ ਹੁੰਦਾ ਜਦੋਂ ਇਨਸਾਨ ਦਾ ਦਿਮਾਗ ਕੁਝ ਨਵਾਂ ਸਿੱਖਣ ਲਈ ਪ੍ਰੇਰਨਾ ਦਿੰਦਾ। Bureau report, live Punjabi T V.